ਆ ਲੈਣ ਦੇ।
ਜਿਹੜੀ ਦਾ ਨਾ ਬੰਦਾ ਵੀ ਮੌਜੂਦਾ ਸੀਗਾ ਉਸ ਟਾਈਮ, ਸਾਰਾ ਦੱਸ ਦੂਗਾ ਕਿੱਦਾਂ ਕਿੱਦਾਂ ਹੈਗਾ ਨਾ।
ਉੱਥੇ ਲੈ ਜਾ, ਉੱਥੇ ਨਾਲ ਗੱਲ ਕਰਿਓ।
ਅੱਗੇ ਦੇ ਉਹ ਨਾ ਵੀ।
ਮੇਰੇ ਨਾਲ ਗੱਲ ਨਾ, ਮੇਰੀ ਨੂੰਹ ਨਾਲ ਇਹ ਕੰਮ ਨਾ ਕਰਦੇ।
ਇਹ ਆਉਨੇ ਆ ਜਸਵੰਤ ਆ, ਸੇਵਕ ਆ, ਸੁਖਵਿੰਦਰ ਆ।
ਮਿਲਣਾ ਚਾਹੀਦਾ, ਜਿਹਦਾ ਵੀ ਹੱਕ ਆ, ਮੇਰਾ ਵੀ ਹੱਕ ਆ।
ਦੇਖੋ ਕੀ ਹਾਲ ਕੀਤਾ ਇੱਥੇ ਸਾਰੀ ਦੁਨੀਆ ਦੇ ਵਿੱਚ, ਇੱਜ਼ਤ ਤਾਂ ਸਾਰਿਆਂ ਦੀ ਇੱਕੋ ਹੀ ਆ।
ਲੰਬੜਦਾਰ ਦਾ ਪੈਣ ਡਿਆ। ਇੱਥੇ ਲੰਘ ਹੀ ਨਹੀਂ ਹੈਗਾ, ਇਹ ਲੰਬੜਦਾਰ ਵੀ ਨਹੀਂ ਜਾ ਹੋਇਆ। ਇੱਧਰ ਤੋਂ ਮੰਗਾਈ।
ਆਹ ਦੋਨੇ ਮੂਹਰਲੇ ਟਾਇਰ ਪਾਟੇ ਆ। ਪਿਛਲਾ ਮੇਰੇ ਹਿਸਾਬ ਨਾਲ ਪਾੜ ਹੀ ਗਿਆ ਸ਼ਾਇਦ। ਉਹ ਸਹੀ ਹੈ। ਆਹ ਦੋਨੇ ਮੂਹਰਲੇ ਟਾਇਰ ਪਾਟੇ।
ਭਾਜੀ, ਕੀ ਨਾਮ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਭਾਜੀ।
ਹਰਜਿੰਦਰ ਜੀ, ਕੀ ਗੱਲਬਾਤ ਹੋਈ ਸੀ ਚੱਕ ਵੈਂਡਲ ਦੇ ਵਿੱਚ?
ਗੱਲਬਾਤ ਭਾਜੀ ਕੁਛ ਨਹੀਂ ਹੋਈ। ਮੈਂ ਆਪਣੇ ਖੂਹ ਤੋਂ ਆ ਰਿਹਾ ਸੀ ਟਰੈਕਟਰ ਲੈ ਕੇ ਖੇਤ ਵੱਲ, ਤੇ ਜਦੋਂ ਇੱਥੇ ਪਿੰਡ ਆਇਆ ਤੇ ਰਸਤੇ ਮੂਹਰੇ ਗੇਟ ਮੂਹਰੇ ਦੀ ਲੰਘਣ ਲੱਗਾ, ਗੁਰਸੇਵਕ ਨੇ, ਉਹਦੀ ਮੰਮੀ ਨੇ, ਉਹਦੀਆਂ ਭੈਣਾਂ ਨੇ ਮੈਨੂੰ ਫੜ ਲਿਆ। ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਉਹਨਾਂ ਨੇ। ਮੇਰੇ ਸਿਰ 'ਚ ਵੀ ਆ ਬੇਸਬਾਲ ਮਾਰਿਆ, ਆ ਬਾਂਹ ਤੇ ਦਾਤਰ ਮਾਰਿਆ, ਬਾਂਹ ਮੇਰੀ ਵੱਢ ਦਿੱਤੀ। ਮੇਰੀ ਢੂਹੀ ਤੇ ਵੀ ਲਾਸ਼ਾਂ ਪਾਈਆਂ। ਦੇਖੋ, ਆਹ ਚੀਜ਼ ਵੀ ਦੇਖੋ ਕਿੱਦਾਂ ਮੇਰੀ ਸਜਾਈ ਪਈ ਹੈ। ਮੈਨੂੰ ਤਾਂ ਬੋਲਣ 'ਚ ਵੀ ਬਹੁਤ ਤੰਗੀ ਆ ਰਹੀ ਹੈ। ਹਾਂਜੀ, ਮੈਂ ਬਹੁਤ ਪਰੇਸ਼ਾਨ ਹਾਂ ਜੀ, ਮੈਨੂੰ ਬਹੁਤ ਖਤਰਾ ਇਹਨਾਂ ਦੇ ਕੋਲ। ਮੈਂ ਤਾਂ ਕੱਲ੍ਹ ਨੂੰ ਆਪਣੇ ਖੇਤ ਵੀ ਨਹੀਂ ਜਾ ਸਕਦਾ ਇਸ ਹਿਸਾਬ ਨਾਲ।
ਕੀ ਕਾਰਨ ਕੀ ਹੋਇਆ ਉੱਥੇ?
ਕਾਰਨ ਹੋਇਆ ਜੀ ਥਾਂ ਦਾ ਕਰਕੇ। ਮੈਨੂੰ ਕਹਿੰਦੇ ਤੂੰ ਬਹੁਤ ਘੁੰਮਦਾ ਆ, ਥਾਂ ਅਸੀਂ ਤੈਨੂੰ ਦਿੰਦੇ ਆ, ਐਂ ਕਰ ਦੇਵਾਂਗੇ, ਜਿਉਂ ਕਰ ਦੇਵਾਂਗੇ। ਮੈਂ ਕਿਹਾ ਤੁਸੀਂ ਕਰ ਦਿਓ, ਕੋਈ ਨਹੀਂ ਕਰਨਾ।
ਜਗ੍ਹਾ ਕਿਹਦੀ ਆ ਉਹ?
ਜਗ੍ਹਾ ਆਪਣੀ ਆ ਭਾਜੀ ਉਹ। ਅੱਛਾ। ਸਾਡੇ ਬਾਪੂ ਹੁਣਾਂ ਨੇ ਉਹ ਬਹੁਤ ਟਾਈਮ ਦੀ ਬਣੀ ਹੋਈ ਹੈ ਜਗ੍ਹਾ, ਉਹ ਸਾਰੇ ਘਰ ਵਰਤਦੇ ਸੀਗੇ। ਹੁਣ ਅਸੀਂ ਇਹਨੂੰ ਕਿਹਾ ਵੀ ਸਾਡੇ ਨੂੰ ਕਹਿੰਦਾ ਮੈਂ ਵਰਤਣੀ ਆ, ਅਸੀਂ ਤਾਂ ਥੋੜ੍ਹਾ ਟਾਈਮ ਲਈ ਦੇ ਦਿੱਤੀ ਇਹਨੂੰ, ਜਦੋਂ ਕਿ ਸੀਜ਼ਨ ਆਹੀ ਤੂੜੀ ਦਾ। ਉਦੋਂ ਬਾਅਦ ਵਿੱਚ ਹੁਣ ਇਹ ਤੋਂ ਚਾਬੀ ਮੰਗੀ ਮਹੀਨਾ ਡੇਢ ਮਹੀਨਾ ਪਹਿਲਾਂ, ਕਹਿੰਦਾ ਕਬਜ਼ਾ ਹੀ ਮੇਰਾ ਹੈ, ਹਾਂ ਹੀ ਮੇਰਾ ਤੇ ਮੇਰਾ ਤੁਸੀਂ ਕਹਿੰਦਾ ਕੌਣ ਲੱਗਦੇ, ਮੇਰੇ ਬਾਪ ਨੇ ਬੜਿਆ ਫਲਾਨਾ ਢਿਮਕਾ। ਬਾਕੀ ਸਾਡਾ ਘਰ ਚੌਂ ਪੰਜਾਂ ਘਰਾਂ ਦਾ ਥਾਂ ਬਣਾਇਆ ਆ, ਸਾਂਝਾ ਆ ਸਾਰਿਆਂ ਦਾ, ਤੇ ਅਸੀਂ ਵੀ ਕੋਈ ਗੱਲ ਨਹੀਂ, ਪਰ ਇਹਦਾ ਵਿੱਚ ਕੋਈ ਹੱਕ ਨਹੀਂ। ਹਾਂਜੀ।
ਜੀ, ਇੱਕ ਜਦੋਂ ਲੜਾਈ ਹੁੰਦੀ ਸੀਗੀ, ਉਸ ਟਾਈਮ ਜਿਹੜਾ ਹੈਗਾ ਇੱਕ ਰੌਲਾ ਪੈ ਰਿਹਾ ਹੈਗਾ ਕਿ ਸ਼੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ ਆ, ਕੀ ਹੋਈ ਆ ਜਾਂ ਕੀ ਗੱਲਬਾਤ ਹੋਈ ਉੱਥੇ?
ਭਾਜੀ, ਕੋਈ ਬੇਅਦਬੀ ਨਹੀਂ ਹੋਈ।
ਇਹਦੀ ਗੁਰਸੇਵਕ ਦੀ ਭੈਣ ਜਸਵੰਤ, ਅਮਨਦੀਪ, ਗੁਰਸੇਵਕ, ਇਹ ਤਿੰਨੇ ਮੋਬਾਈਲ ਤੇ ਵੀਡੀਓ ਬਣਾ ਰਹੇ ਸੀ। ਜੇ ਕਿਤੇ ਵੀ ਮਾੜੀ ਜਿੰਨੀ ਵੀ ਬੇਅਦਬੀ ਹੋਈ ਆ ਮਹਾਰਾਜ ਦੀ, ਇਹ ਸਾਨੂੰ ਪ੍ਰੂਫ ਕਰਨ, ਦਿਖਾਉਣ ਕਿੱਥੇ ਬੇਅਦਬੀ ਹੋਈ ਆ। ਐਵੇਂ ਝੂਠਾ ਇਲਜ਼ਾਮ ਲਾ ਕੇ ਬਦਨਾਮ ਨਾ ਕਰਨ, ਨਾ ਸਾਨੂੰ ਕਰਨ, ਨਾ ਮਹਾਰਾਜ ਨੂੰ ਬਦਨਾਮ ਕਰਨ। ਬਾਕੀ ਭਾਜੀ, ਮੈਂ ਸਰਕਾਰ ਤੋਂ ਇਹ ਚਾਹੁੰਦਾ ਹਾਂ, ਇਹ ਸਾਡੇ ਤੇ ਝੂਠਾ ਬੇਅਦਬੀ ਦਾ ਇਲਜ਼ਾਮ ਲਾ ਰਹੇ ਆ, ਇਹ ਸਾਨੂੰ ਪ੍ਰੂਫ ਕਰਨ। ਜੇ ਨਹੀਂ ਪ੍ਰੂਫ ਹੁੰਦਾ, ਇਹਨਾਂ ਬਾਰੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਮਹਾਰਾਜ ਨੂੰ ਬਦਨਾਮ ਕਰਨ।
ਸਰ, ਕੀ ਨਾਮ ਜੀ?
ਹਾਂਜੀ, ਮੇਰਾ ਨਾਮ ਤਰਲੋਕ ਬਿੰਡਲ, ਮੈਂ ਪੰਜਾਬ ਪ੍ਰਧਾਨ ਡਾਕਟਰ ਅੰਬੇਡਕਰ ਸੰਘਰਸ਼ ਮੋਰਚਾ ਪੰਜਾਬ। ਇੱਕ ਵੀਡੀਓ ਵਾਇਰਲ ਹੋਈ ਸੀ ਸਾਡੇ ਪਿੰਡ ਦੀ, ਜਦੋਂ ਮੈਂ ਦੇਖੀ ਤਾਂ ਮੈਂ ਉਸ ਵੇਲੇ ਤੁਰੰਤ ਆਪਣੇ ਪਿੰਡ ਪਹੁੰਚੇ ਹਾਂ ਅਸੀਂ, ਜਿਸ ਵਿੱਚੋਂ ਪਤਾ ਲੱਗਾ ਕਿ ਜਦੋਂ ਹੁਣ ਆ ਕੇ ਮੌਕੇ ਤੇ ਅਸੀਂ ਸਾਰੇ ਪਿੰਡ ਦੇ ਨਾਲ ਗੱਲ ਕਰੀ ਆ, ਸਾਰਾ ਪਿੰਡ ਇੱਥੇ ਇਕੱਠਾ ਹੋਇਆ ਵਾ, ਜਿਹਦੇ ਵਿੱਚ ਇੱਕ ਕਿਸੇ ਨੇ ਕਿਹਾ ਕਿ ਉੱਥੇ ਜਾਣੀ ਕਿ ਜਦੋਂ ਲੜਾਈ ਹੋਈ ਆ, ਸ੍ਰੀ ਸਾਹਿਬ ਦੀ ਜਿਹੜੀ ਆ ਉਹ ਬੇਅਦਬੀ ਕੀਤੀ ਗਈ ਆ। ਇਦਾਂ ਦਾ ਜਾਣੀ ਕਿ ਇੱਥੇ ਪਿੰਡ ਦੇ ਵਿੱਚ ਕੁਝ ਨਹੀਂ ਹੋਇਆ, ਲੜਾਈ ਜ਼ਰੂਰ ਹੋਈ ਆ। ਕਿਸੇ ਨੇ ਵੀ ਸ੍ਰੀ ਸਾਹਿਬ ਨੂੰ ਜਾਣੀ ਕਿ ਨਾ ਹੀ ਉਤਾਰਿਆ ਵਾ, ਨਾ ਹੀ ਉਹਨੂੰ ਕਿਸੇ ਨੇ ਉਹਦੀ ਬੇਅਦਬੀ ਕੀਤੀ ਆ। ਇਹ ਜਿਹੜੀ ਖਬਰ ਇਸ ਤਰ੍ਹਾਂ ਦੀ ਜਾਣੀ ਕਿ ਲੋਕਾਂ ਨੂੰ ਭੜਕਾਉਣ ਦੇ ਲਈ ਜਿਹੜੀ ਉਹ ਲਗਾਈ ਗਈ, ਉਹ ਸਰਾਸਰ ਗਲਤ ਆ, ਝੂਠ ਆ। ਇਹ ਜਿਹੜੀ ਜੋ ਜਗ੍ਹਾ ਵਾ, ਜਗ੍ਹਾ ਦੇ ਵਿਵਾਦ ਜ਼ਰੂਰ ਆ, ਇਹ ਦੋਨਾਂ ਪਰਿਵਾਰਾਂ ਦੀ ਸਾਂਝੀ ਆ, ਯਾਨੀ ਕਿ ਜਿਹੜੀ ਇਹ ਜਗ੍ਹਾ ਸਾਂਝੇ ਤੌਰ ਤੇ ਸਾਰੇ ਵਰਤਦੇ ਆ। ਇਹ ਦੋਨੇ ਪਰਿਵਾਰ ਗੁਰਸਿੱਖ ਪਰਿਵਾਰ ਨੇ, ਗੁਰਸਿੱਖ ਨੂੰ ਮੰਨਣ ਵਾਲੇ ਨੇ ਪ੍ਰਮਾਤਮਾ ਨੂੰ। ਇਹਨਾਂ ਨੇ ਕਿਸੇ ਨੇ ਵੀ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ। ਇਹ ਜਿਹੜੀ ਖਬਰ ਹੈ, ਝੂਠੀ ਤੇ ਬੇਬੁਨਿਆਦ ਹੈ, ਯਾਨੀ ਕਿ ਜਿਹੜੀ ਕਿ ਕਹਿੰਦੇ ਆਪਾਂ ਸ੍ਰੀ ਸਾਹਿਬ ਦੀ ਬੇਅਦਬੀ ਹੋਈ ਆ, ਇਦਾਂ ਦੀ ਪਿੰਡ ਵਿੱਚ ਕੋਈ ਗੱਲ ਨਹੀਂ ਹੋਈ। ਸਿਰਫ ਇਹ ਲੜਾਈ ਦਾ ਜ਼ਰੂਰ ਵਿਵਾਦ ਹੈ, ਥਾਂ ਨੂੰ ਲੈ ਕੇ ਵੰਡ ਦਾ ਝਗੜਾ ਵਾ, ਜਿਹੜੀ ਕਿ ਸਾਂਝੀ ਜਗ੍ਹਾ ਕਿਸੇ ਨੇ ਕਬਜ਼ਾ ਕੀਤਾ ਹੋਇਆ, ਦੋਨਾਂ ਤਰ੍ਹਾਂ ਦਾ ਸਮਾਨ ਅੰਦਰ ਪਿਆ ਵਾ, ਜਾਣੀ ਕਿ ਇਹਨੂੰ ਜਿਹੜਾ ਜੋ ਵੀ ਆ ਕਾਨੂੰਨ ਦੇ ਹਿਸਾਬ ਨਾਲ ਜੋ ਵੀ ਜਗ੍ਹਾ ਬਣਦੀ ਜ਼ਰੂਰ ਉਹਨੂੰ ਦਿੱਤੀ ਜਾਊਗੀ ਜਾਂ ਦੋਨਾਂ ਪਰਿਵਾਰਾਂ ਨੂੰ ਦਿੱਤੀ ਜਾਊਗੀ। ਇਸ ਤਰ੍ਹਾਂ ਦਾ ਜਾਣੀ ਕਿ ਜਿਹੜੀ ਖਬਰ ਆ, ਉਹ ਲੋਕ ਇਸ ਉੱਤੇ ਵਿਸ਼ਵਾਸ ਨਾ ਕਰਨ। ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਵੀ ਹੋਈ, ਜਿਹੜੀ ਕਿ ਜਾਣੀ ਕਿ ਜਿਹੜਾ ਇੱਕ ਭੜਕਾਊ ਭਾਸ਼ਣ ਦੇ ਕੇ ਜਾਣੀ ਕਿ ਉਹਨੂੰ ਜਿਹੜਾ ਵਾ ਹੋਰ ਪਾਸੇ ਨੂੰ ਤੂਲ ਦਿੱਤਾ ਜਾਂਦਾ, ਧਾਰਮਿਕ ਪਾਸੇ ਨੂੰ, ਉਹ ਜਾਣੀ ਕਿ ਅਸੀਂ ਉਹਦਾ ਖੰਡਨ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਪਿੰਡ ਦੇ ਵਿੱਚ ਕੋਈ ਗੱਲ ਨਹੀਂ ਹੋਈ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਦਿਲਬਾਗ ਸਿੰਘ।
ਦਿਲਬਾਗ ਸਿੰਘ ਜੀ, ਇਸ ਮਸਲੇ ਨੂੰ ਕਿਸ ਤਰ੍ਹਾਂ ਦੇਖਦੇ ਆ? ਕੀ ਇਹ ਮਾਮਲਾ ਹੈਗਾ ਸਹੀ, ਕੀ ਲੱਗਦਾ ਆ?
ਮਾਮਲਾ ਦੇਖੋ ਜੀ, ਪਹਿਲਾਂ ਪੰਚਾਇਤ ਹੋਈ ਸੀ। ਪੰਚਾਇਤ 'ਚ ਉਹਨੂੰ ਇਹ ਗੱਲ ਕਹੀ ਵੀ ਤੇਰਾ ਥਾਂ ਨਹੀਂ, ਤੇਰਾ ਜਨਮ ਵੀ ਨਹੀਂ ਸੀ ਉਦੋਂ ਦਾ ਜਿਹੜਾ ਤੂੰ ਹੁਣ। ਮੈਂ ਉਹਨੂੰ ਕਿਹਾ ਵੀ 35-40 ਸਾਲ ਤੋਂ ਬੁਲਾਇਆ ਆਇਆ ਥਾਂ ਇਹ, ਤੇ ਥਾਂ ਇਹ ਹੈਗਾ ਇਹਨਾਂ ਦਾ, ਉਹਦਾ ਵਿੱਚ ਹਿੱਸਾ ਵੀ ਨਹੀਂ ਹੈਗਾ। ਉੱਥੇ ਮੰਗਵੀਂ ਖੁੰਜੀ ਲੈ ਕੇ ਇਹਨਾਂ ਦੇ ਘਰੋਂ ਫੇਰ ਆਇਆ ਉਹ, ਤੇ ਉਹਨਾਂ ਨੇ ਇੱਥੇ ਫੇਰ ਨਿਆਣੇ ਹੋਰ ਵਿੱਚ ਸੀ, ਖੱਪ ਪਾਉਂਦੇ ਸੀ, ਤੇ ਇਹਨਾਂ ਦਾ ਭਰਾ ਆਇਆ ਵੀ ਇੱਥੇ ਖੱਪ ਨਾ ਪਾਓ, ਤੇ ਉਹਨਾਂ ਨੇ ਮੋਹਰੇ ਜਵਾਬ ਦਿੱਤਾ ਮੁੰਡੇ ਨੇ ਵੀ ਤੁਹਾਡਾ ਥਾਂ ਹੀ ਨਹੀਂ। ਇੱਥੋਂ ਗੱਲ ਫੇਰ ਪੰਚਾਇਤ ਇੱਥੋਂ ਹੋਈ ਫੇਰ ਸ਼ੁਰੂ।
ਤੇ ਇੱਥੋਂ ਇਹ ਸਾਰੀ ਲੜਾਈ ਦਾ ਮੁੱਦਾ ਬਣ ਗਿਆ। ਇਹ ਕਬਜ਼ਾ ਕੱਲਾ, ਉਹਦਾ ਪੈਸਾ ਵੀ ਨਹੀਂ ਲੱਗਾ। ਇਹ ਪੰਜ ਛੇ ਜਣੇ ਆ ਜਿਨ੍ਹਾਂ ਨੇ ਵੱਖਰੇ ਪੈਸੇ ਲਾਏ ਆ। ਇੱਥੇ ਨਾ ਮੀਟਰ ਆ, ਨਾ ਪਾਣੀ ਆ, ਤੇ ਇੱਥੇ ਪਸ਼ੂ ਇੱਥੇ ਕਿੱਥੇ ਬੰਨ੍ਹਦਾ? ਪਸ਼ੂਆਂ ਵਾਲਾ ਥਾਂ ਉਹਦਾ ਉਧਰ ਆ, ਵੱਖਰਾ ਥਾਂ ਲਿਆ ਉਹਨੇ ਪਸ਼ੂਆਂ ਦਾ।
ਪਰ ਜਿਹੜੀ ਵੀਡੀਓ ਆਈ ਹੈਗੀ, ਉਹਦੇ ਵਿੱਚ ਪਸ਼ੂ ਜਿਹੜੇ ਹੈਗੇ ਇੱਥੋਂ ਛੱਡੇ ਜਾ ਰਹੇ ਆ।
ਉਹ ਫੇਰ ਉਦੋਂ ਹੀ ਜਦੋਂ ਕੁੰਜੀ ਆ ਕੇ ਨਹੀਂ ਪੁੱਛੀ ਇਹਨਾਂ ਨੇ ਵੀ ਅਸੀਂ ਸਮਾਨ ਬਣਾਉਣਾ, ਇੱਥੇ ਕੋ ਬਣਾਉਣਾ ਆ, ਉਦੋਂ ਹੀ ਪਸ਼ੂ ਬੰਨੇ ਆ। ਇਹ ਪਸ਼ੂ ਅੱਜ ਕੱਲ੍ਹ ਹੀ ਬੱਧੇ ਆ, ਬਾਹਲਾ ਚਿਰ ਨਹੀਂ ਹੋਇਆ। ਹਾਂਜੀ।
ਸਰ, ਕੀ ਨਾਮ ਜੀ?
ਮੇਰਾ ਨਾਂ ਜੀਤ ਸਿੰਘ ਵਾ ਜੀ।
ਕੀ ਕਹਿਣਾ ਚਾਹੁੰਦੇ ਜਿਹੜੀ ਇਹ ਲੜਾਈ ਹੋਈ ਆ?
ਇਹ ਲੜਾਈ, ਸਾਡਾ ਮੁੰਡਾ ਟਰੈਕਟਰ ਇੱਥੇ ਲੈ ਕੇ ਆਇਆ ਸੀਗਾ ਛੱਡਣ ਲਈ, ਤੇ ਇਹ ਤਿੰਨਾਂ ਹੀ ਤੇ ਚਾਰ ਸੀਆਂ, ਚਾਰ, ਚੌਥਾ ਪੁੱਤ ਇਹਨਾਂ ਦਾ, ਤੇ ਇਹ ਚਾਰੇ ਹੀ ਇਹਨੂੰ ਪੈ ਗਏ ਨਾ। ਦੇਖੋ ਟਰੈਕਟਰ ਸਾਡਾ ਕਿੱਦਾਂ ਤੋੜਿਆ, ਨਾਲੇ ਮੁੰਡੇ ਦੀ ਇੱਥੋਂ ਬਾਂਹ ਵੱਢੀ ਇਹਨੇ ਹੱਥੀਏ ਦੇ ਨਾਲ, ਸਿਰ ਤੇ ਸੱਟਾਂ ਮਾਰੀਆਂ। ਜੇ ਰੌਲੀ ਪੈ ਕੇ ਬੰਦੇ ਨਾ ਆਉਂਦੇ, ਮੁੰਡੇ ਦੇ ਇੰਨੀ ਬੁਰਾ ਹਾਲ ਕਰਨਾ ਸੀਗਾ। ਇਹਨੂੰ ਮੁੰਡਿਆਂ ਨੂੰ ਛਡਾਇਆ ਸਾਰਿਆਂ ਨੇ ਰਲ ਮਿਲ ਕੇ। ਜੋ ਇਹ ਅੰਮ੍ਰਿਤ ਦੀ ਹੈ ਨਾ, ਕਹਿੰਦੀ ਆ ਮੇਰੀ ਦਸਤਾਰ ਲਾਹੀ ਆ, ਮੈਂ 32 ਸਾਲ ਦਾ ਅੰਮ੍ਰਿਤ ਛਕਿਆ, ਯੂਏ ਦੇ ਵਿੱਚ ਨੌਕਰੀ ਵੀ ਕਰਦਾ ਆ, ਇੱਕ ਵਾਰੀ ਭੰਗ ਨਹੀਂ ਕੀਤਾ। ਇਹ ਮੈਨੂੰ ਸਬੂਤ ਦੇਵੇ, ਮੇਰੇ ਬੱਚਿਆਂ ਫਿਰ ਕਿਉਂ ਇਲਜ਼ਾਮ ਲਾਉਂਦੀ ਆ? ਮੈਨੂੰ ਉਹਦਾ ਪੱਕਾ ਸਬੂਤ ਚਾਹੀਦਾ। ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਗੁਰੂ ਦੇ ਦਰ ਲੱਗਾ ਆ, ਸਾਨੂੰ ਉਹ ਪੂਰਾ ਸਬੂਤ ਦੇਵੇ। ਤਿੰਨ ਵਾਰੀ ਇਹਦੇ ਤੇ ਪੰਚਾਇਤ ਕੀਤੀ ਆ, ਪੰਚਾਇਤ ਵਿੱਚ ਨਹੀਂ ਇਹ ਆਇਆ। ਸਾਰੇ ਪਿੰਡ ਨੂੰ ਪੁੱਛੋ, ਸਾਰੇ ਪਾਸੇ ਨੂੰ ਪੁੱਛੋ, ਇਹ ਇੱਕ ਵਾਰੀ ਨਹੀਂ ਆਇਆ।
ਇਹ ਲੜਾਈ ਕਿਸ ਗੱਲ ਦੀ ਚੱਲ
ਲੜਾਈ ਆ, ਸਾਡਾ ਸਾਂਝਾ ਥਾਂ ਆ, ਇੱਕ ਥਾਂ ਅੱਧ ਦੇ ਅਸੀਂ ਮਾਲਕ ਆ, ਅੱਧ ਦੇ ਉਹ। ਜਿਹਨੇ ਸਾਨੂੰ ਥਾਂ ਬਣਾਇਆ, ਉਹ ਪੰਚਾਇਤੀ ਵੀ ਇਸ ਟਾਈਮ ਮੌਜੂਦ ਵਾ, ਉਹ ਬਾਅਦ ਚ ਇਹਨਾਂ ਤੋਂ ਪੁੱਛ ਲਿਓ। ਫਿਰ ਥਾਣੇ ਗਏ, ਥਾਣੇ 2 ਦਿਨ ਦਾ ਜਵਾਬ ਦਿੱਤਾ ਕਿ ਮੈਂ ਪਿੰਡ ਫੈਸਲਾ ਕਰੂੰਗਾ। ਪਿੰਡ ਵੀ ਇਹ ਨਹੀਂ ਸਾਨੂੰ ਸੱਦਿਆ ਬੁਲਾਇਆ। ਤੇ ਸਾਡਾ ਇਹ ਫਸਾਦ ਵਧਦਾ ਜਾਂਦਾ ਰਾ, ਇਹਦੀ ਪੁਣ ਛਾਣ ਕਰਕੇ ਇਹਦਾ ਨਿਚੋੜ ਜਾਂ ਰਿਜ਼ਲਟ, ਨਤੀਜਾ ਕੱਢਿਆ ਜਾਵੇ। ਆ ਬਾਕੀ ਜਿਹਨੇ ਬੁਲਾਉਣਾ ਆ, ਸਾਡੇ ਗਾਹ ਇੱਥੇ ਆਏ ਆ।
ਕੀ ਨਾਮ ਜੀ?
ਪ੍ਰਗਟ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਇਸ ਮਾਮਲੇ ਨੂੰ ਲੈ ਕੇ?
ਇਹ ਮਾਮਲਾ ਜੀ, ਇਹ ਸ਼ਾਮਲਾਟ ਸੀਗੀ, ਅਸੀਂ ਉਦੋਂ ਪੰਚਾਇਤ ਵਿੱਚ ਸੀਗੇ। ਇਹਨਾਂ ਨੂੰ ਅਸੀਂ ਬੁਲਾਇਆ ਸੀਗਾ ਕਿ ਤੁਸੀਂ ਆਪਣੀ ਸਾਂਝੀ ਜਗ੍ਹਾ ਕੋਈ ਬਣਾ ਲਓ ਤੇ ਤੁਹਾਡੇ ਕਿਤੇ ਕੰਮ ਆਊ। ਇਹ ਹੁਣ ਇੱਕ ਤਾਂ ਰੌਲਾ ਪਾਈ ਜਾਂਦੀ ਵੀ ਸਾਡਾ ਆ, ਪਤਾ ਨਹੀਂ ਉਹਨੇ ਪਸ਼ੂ ਬੰਨੇ ਜਾਂ ਕੀ ਕੀਤਾ, ਰੱਬ ਜਾਣੇ। ਉਹ ਤਾਂ ਹੁਣ ਮੈਂ ਥੋੜਾ ਦੂਰ ਰਹਿਣਾ, ਪਰ ਇਹ ਜਗ੍ਹਾ ਹੈਗੀ ਆ ਇਹਨਾਂ ਦੀ ਸਾਰਿਆਂ ਦੀ ਸਾਂਝੀ, ਇਹਦੇ ਵਿੱਚ ਕਿਸੇ ਦਾ ਇਕੱਲੇ ਦਾ ਕੋਈ ਹੱਕ ਨਹੀਂ ਹੈਗਾ। ਅਸੀਂ ਉਦੋਂ ਪੰਚਾਇਤੀ ਸੀਗੇ, ਅਸੀਂ ਇਹਨਾਂ ਨੂੰ ਬੁਲਵਾਇਆ। ਇਹ ਨਹੀਂ ਵੀ ਇਹਨਾਂ ਨੇ ਜ਼ਬਰਦਸਤੀ ਵਿਚਾਰਿਆਂ ਨੇ ਵਲਿਆ। ਅਸੀਂ ਪੰਚਾਇਤ ਨੇ ਇਹਨਾਂ ਨੂੰ ਕਹਿ ਕੇ ਵੀ ਸਮੇਂ ਵੀ ਚਲੋ ਵੀ ਤੁਹਾਨੂੰ ਵੀ ਕਿਤੇ ਲੋੜ ਆ ਆਪਣੇ, ਕਿਤੇ ਦਿਨ ਸੌ ਬੰਦਾ ਕਰ ਲੈਂਦਾ, ਤੇ ਸਾਂਝੀ ਜਗ੍ਹਾ ਕਿਤੇ ਆਪਣੀ ਬਣਾ ਲਓ।
ਇਹ ਫਿਰ ਕਬਜ਼ਾ ਕਰ ਲਿਆ ਕਿਸੇ ਨੇ?
ਇਹ ਕਬਜ਼ਾ ਇਹਨਾਂ ਦੇ।
ਜੀ, ਚਾਬੀ ਮੰਗਣ ਗਏ ਤਾਂ ਫਸਾਦ ਹੋਇਆ।
ਇਹ ਕਹਿੰਦੇ ਵੀ ਸਾਡੇ ਕੋਲ ਚਾਬੀ ਲੈ ਲਈ ਵੀ ਚੱਲ ਸੀਗੇ ਤਾਂ ਸਕੇ ਹੀ ਆ, ਸਕਾ ਹੀ ਆ, ਭਤੀਜਾ ਹੀ ਲੱਗਦਾ ਮੇਰਾ ਖਿਆਲ ਇਹਨਾਂ ਦਾ। ਉਹਨੇ ਚਾਬੀ ਲੈ ਲਈ ਵੀ ਮੈਨੂੰ ਲੋੜ ਆ ਤੇ ਮੈਨੂੰ ਚਾਬੀ ਦਿਓ। ਉਹ ਲਿਆ ਕੇ ਇੱਥੇ ਪਤਾ ਨਹੀਂ ਪਸ਼ੂ ਬੰਨੇ ਕਿ ਕੀ ਰੱਖਿਆ, ਇਹ ਮੈਂ ਨਹੀਂ ਦੇਖਿਆ।
ਬਾਹੋਂ ਫੜਿਆ, ਮੈਂ ਕਿਹਾ ਤੂੰ ਵੀ ਬਾਹਰ ਆ ਜਾ, ਮੈਂ ਵੀ ਬਾਹਰ ਆ ਜਾਂਦੀ ਹਾਂ। ਉਹ ਇੱਥੇ ਲੰਮੀ ਪੈ ਗਈ ਆ।
ਇੱਕ ਜਿਹੜਾ ਸ਼੍ਰੀ ਸਾਹਿਬ ਦਾ ਜਿਹੜਾ ਹੈਗਾ ਰੌਲਾ ਪਿਆ ਪੈਂਦਾ ਪਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਕਿ ਉਹਦਾ ਕੀ ਮਾਮਲਾ ਹੈਗਾ ਵਾ?
ਹਾਂਜੀ। ਉਹਦੇ ਅਸੀਂ ਪਾਇਆ ਨਹੀਂ ਦੇਖਿਆ। ਹਾਂਜੀ, ਤੇ ਜਿਹੜਾ ਸਾਨੂੰ ਹੈ ਨਾ ਝੂਠਾ ਇਲਜ਼ਾਮ ਲੱਗ ਰਿਹਾ ਆ, ਉਹਦਾ ਉਹ ਦੇਣਦਾਰ ਹੋਊਗਾ। ਜਿਹੜਾ ਸਾਨੂੰ ਸੱਚੇ ਬੰਦਿਆਂ ਨੂੰ, ਗੁਰੂ ਲੜ ਲੱਗਿਆਂ ਨੂੰ ਸਾਨੂੰ ਝੂਠਾ ਕਹੂਗਾ, ਉਹ ਆਪੇ ਹੀ ਆਪਦਾ ਇਨਸਾਫ ਮਹਾਰਾਜ ਉਹਦਾ ਸਾਥ ਦੇਊਗਾ। ਅਸੀਂ ਹੈਗੇ ਸੱਚੇ, ਸਾਨੂੰ ਉਹਦਾ ਸਬੂਤ ਚਾਹੀਦਾ ਵੀ ਉਹ ਜਿਹੜਾ ਗਾਤਰਾ ਆ ਬਈ ਉਹਦੀ ਬੇਅਦਬੀ ਕਿਹਨੇ ਕੀਤੀ ਆ, ਸਾਨੂੰ ਉਹਦੀ ਵੀਡੀਓ ਚਾਹੀਦੀ ਆ, ਸਾਨੂੰ ਦਿਖਾਈ ਜਾਵੇ ਵੀਡੀਓ। ਹਾਂਜੀ, ਤਿੰਨ ਵਾਰੀ ਅਸੀਂ ਦਰਖਾਸਤ ਦੇ ਹਟੇ ਆ ਸ਼ੰਕਰ ਨਕੋਦਰ, ਸਾਡੀ ਹਜੇ ਤੱਕ ਸੁਣਵਾਈ ਨਹੀਂ ਹੋਈ।
ਕਿਸ ਮਾਮਲੇ ਦੀ ਜਿਹੜੀ ਤੁਸੀਂ ਦਰਖਾਸਤ ਦਿੱਤੀ ਹੋਈ ਆ?
ਇਹ ਥਾਂ ਦਾ ਕਰਕੇ।
ਅੱਛਾ ਜੀ।
ਵੀ ਸਾਡਾ ਥਾਂ ਆ, ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ।
ਜਿਹੜੀ ਇਹ ਜਗ੍ਹਾ ਹੈਗੀ ਆ, ਇਹ ਤੁਸੀਂ ਕਹਿੰਦੇ ਸਾਡੀ ਹੈਗੀ ਆ?
ਹਾਂਜੀ। ਹਾਂਜੀ।
ਇਹਦੇ ਕੋਈ ਕਾਗਜ਼ਾਤ ਤੁਹਾਡੇ ਕੋਲ ਹੈਗੇ ਆ?
ਨਹੀਂ ਜੀ, ਇਹ ਸਾਨੂੰ ਪੰਚਾਇਤ ਨੇ ਬਣਾਈ ਹੋਈ ਆ।
ਅੱਛਾ ਜੀ।
ਹੈਗੀ ਸਾਂਝੀ ਆ। ਜਿੱਦਾਂ ਗੁਰਦਿਆਲ ਸਿੰਘ, ਉਹ ਤਿੰਨ ਭਰਾ ਆ, ਅੱਧ ਤਿੰਨਾਂ ਦਾ ਆ, ਅੱਧ ਵਿੱਚੋਂ ਹੈਗਾ ਆ ਪਾਲ ਸਿੰਘ, ਸਵਰਨ ਸਿੰਘ ਤੇ ਤੀਸਰਾ ਬੰਦਾ ਅਮਰੀਕ ਸਿੰਘ।
ਨਾਮ ਜੀ?
ਕੁਲਵਿੰਦਰ ਕੌਰ ਮੇਰਾ ਨਾਮ।
ਕੀ ਗੱਲਬਾਤ ਕੀ ਹੋਈ ਆ?
ਅਸੀਂ ਇੱਥੇ ਖੜੇ ਸੀਗੇ, ਇੱਥੇ ਇਹ ਵੀ ਖੜੀਆਂ ਸੀਗੀਆਂ ਤੇ ਸਾਡਾ ਰੌਲਾ ਸੀ, ਅਸੀਂ ਇਹਨਾਂ ਨੂੰ ਹਟਾਉਂਦੇ ਸੀ। ਨਾ ਅਸੀਂ ਕੋਈ ਗਾਲ ਇਹਨਾਂ ਨੂੰ ਕੱਢੀ, ਨਾ ਕੋਈ ਧੱਕਾ ਮਾਰਿਆ। ਇਹਨਾਂ ਨੇ ਇੱਦਾਂ ਖੜੀ ਦਾ ਮੇਰਾ ਇੱਥੋਂ ਮੋਹਰੇ ਛੋਟੀ ਕੁੜੀ ਨੇ ਜੈਂਪਰ ਫੜ ਲਿਆ, ਇੱਥੇ ਤੇ ਸਾਰਾ ਪਾੜਤਾ, ਪਿੱਛੇ ਉਹ ਦੂਜੀ ਵੱਡੀ ਨੇ ਫੜ ਲਿਆ ਤੇ ਨਾਲੇ ਮੇਰੇ ਘਰੂੰਡ ਮਾਰੇ ਆ। ਸਾਡੀ ਵੀਡੀਓ ਬਣੀ ਆ, ਮੈਂ ਦਿਖਾ ਨਹੀਂ ਸਕਦੀ ਜਿੱਦਾਂ ਦੀ ਇਹਨਾਂ ਨੇ ਮੇਰੀ ਹਾਲਤ ਕੀਤੀ ਇੰਨੀ ਦੁਨੀਆ ਦੇ ਵਿੱਚ। ਵਾਹਿਗੁਰੂ ਨਿਤਾਰਾ ਲਊਗਾ ਆਪਣਾ ਤੇ ਇਹ ਉਹਦੇ ਮੂਹਰੇ ਰਸੋਈ ਆ।
ਜਿਹੜੀ ਇਹ ਲੜਾਈ ਝਗੜਾ ਹੋਇਆ, ਕਾਰਨ ਕੀ ਹੋਇਆ ਇਹ?
ਆਹ ਸਾਡਾ ਸਾਂਝਾ ਥਾਂ ਆ, ਸਾਰੇ ਘਰਾਂ ਦਾ ਹੀ ਆ, ਤੇ ਪਰ ਇਹ ਕਬਜ਼ਾ ਕਰਦੇ, ਕਹਿੰਦੇ ਸਾਡਾ ਕੱਲਿਆਂ ਦਾ ਆ। ਇਹਦਾ ਕਰਕੇ ਸਾਡੀ ਲੜਾਈ ਹੋਈ ਆ। ਇਹ ਕਹਿੰਦੇ ਅਸੀਂ ਕਬਜ਼ਾ ਨਹੀਂ ਛੱਡਣਾ, ਤਦ ਬੂਹਿਆਂ ਦੇ ਮੂਹਰੇ ਲੰਮੇ ਪੈਂਦੇ, ਅੰਦਰ ਨਹੀਂ ਵੜਨ ਦਿੰਦੇ ਸੀ ਸਾਨੂੰ।
ਜਿਹੜੀ ਵੀਡੀਓ ਦੇ ਵਿੱਚ ਮੱਝਾਂ ਹੈਗੀਆਂ, ਉਹ ਕਿਹਨਾਂ ਦੀਆਂ ਹੈਗੀਆਂ, ਜਿਹੜੀਆਂ ਘਰੋਂ ਜਿਹੜੀਆਂ ਹੈਗੀਆਂ ਖੋਲ੍ਹੀਆਂ ਗਈਆਂ ਆ?
ਅਸੀਂ ਖੋਲ੍ਹੀਆਂ ਆ ਤੇ ਦੂਜੇ ਘਰ ਜਿਹੜੇ ਸਾਡੇ ਕਬਜ਼ਾ ਕਰਕੇ ਬੈਠੇ ਉਹਨਾਂ ਦੀਆਂ ਮੱਝਾਂ ਆ।
ਅੱਛਾ।
ਕੱਟੇ ਆ ਮੱਝਾਂ ਤਿੰਨ।
ਖੋਲ੍ਹੀਆਂ ਕਾਹਤੋਂ ਸੀਗੀਆਂ ਇਹ?
ਖੋਲ੍ਹੀਆਂ ਅਸੀਂ ਆਪਣਾ ਸਮਾਨ, ਸਾਡਾ ਵੀ ਸਮਾਨ ਸੀਗਾ ਅੰਦਰ।
ਅੱਛਾ ਜੀ।
ਅਸੀਂ ਉਹ ਸਮਾਨ ਚੱਕਣ ਆਏ ਸੀ, ਨਹੀਂ ਚੱਕਣ ਦਿੰਦੇ ਹਾਂਜੀ, ਸਾਡਾ ਸਮਾਨ ਨਹੀਂ ਚੱਕਣ ਦਿੰਦੇ ਸੀ ਸਾਨੂੰ।
ਸੀਗੇ, ਬਾਲੇ ਪਾਏ ਅੰਦਰ।
ਹਾਂਜੀ।
ਉਹਨਾਂ ਦਾ ਸਾਂਝਾ ਨਹੀਂ ਹੈਗਾ।